ਟਰੈਵਲ ਏਜੰਟ ਨੇ ਮਾਰੀ 14 ਲੱਖ ਦੀ ਠੱਗੀ। ਜੀ ਹਾਂ, ਦੱਸ ਦਈਏ ਕਿ ਛੇਹਰਟਾ ਦੇ ਰਹਿਣ ਵਾਲੇ ਸਿਮਰਨਜੀਤ ਸਿੰਘ ਨਾਮ ਦੇ ਲੜਕੇ ਨੇ ਦੱਸਿਆ ਕਿ ਇੱਕ ਏਜੰਟ ਦੇ ਵੱਲੋਂ ਉਸ ਦੇ ਕੋਲ 14 ਲੱਖ ਰੁਪਏ ਕੈਨੇਡਾ ਪਹੁੰਚਾਉਣ ਦੇ ਮਲਟੀਪਲ ਵੀਜ਼ੇ ਦੇ ਲਏ ਗਏ। ਉਸ ਦੇ ਵੱਲੋਂ ਦੱਸਿਆ ਗਿਆ ਹੈ ਕਿ ਇੱਕ ਵਾਰ ਤੇ ਉਹ ਕੈਨੇਡਾ ਗਿਆ ਸੀ ਤੇ 2-3 ਮਹੀਨੇ ਘੁੰਮ ਕੇ ਵਾਪਸ ਇੰਡੀਆ ਪਰਤਦਾ ਹੈ, ਪਰ ਦੁਬਾਰਾ ਜਦ ਉਹ ਜਾਂਦਾ ਹੈ ਤੇ ਉਸ ਨੂੰ ਐਮਬੈਸੀ ਦੇ ਵੱਲੋਂ ਰੋਕ ਲਿੱਤਾ ਜਾਂਦਾ ਹੈ, ਜਿਸ ਦੇ ਚੱਲਦੇ ਉਸਨੇ ਇੱਕ ਟਰੈਵਲ ਏਜੰਟ ਖਿਲਾਫ ਮਾਮਲਾ ਦਰਜ ਕਰਵਾਇਆ। ਮਾਮਲਾ ਪੂਰਾ ਕੀ ਹੈ, ਤੁਸੀਂ ਵੀ ਸੁਣੋ।
ਨਾਮ ਜੀ ਤੁਹਾਡਾ?
ਸਿਮਰਨਜੀਤ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ?
ਹਾਂਜੀ, ਮੈਂ ਨਾਰਾਇਣਗੜ੍ਹ, ਨਿਰਮਲਾ ਕਲੋਨੀ, ਨਾਰਾਇਣਗੜ੍ਹ ਛੇਹਰਟਾ ਦਾ ਰਹਿਣ ਵਾਲਾ।
ਕੀ ਗੱਲ ਹੋਈ ਤੁਹਾਡੇ ਨਾਲ ਠੱਗੀ ਹੋਈ?
ਸਰ, ਮੈਂ ਨਾ ਅਮਨ ਕੁਮਾਰ ਏਜੰਟ ਕੋਲ ਆਪਣਾ ਕੈਨੇਡਾ ਦਾ ਵੀਜ਼ਾ ਲਵਾਇਆ ਸੀ ਮਲਟੀਪਲ। ਇਸ ਨੇ ਮੈਨੂੰ 10 ਸਾਲ ਦਾ ਮਲਟੀਪਲ ਵੀਜ਼ਾ ਦਿੱਤਾ 14 ਲੱਖ ਰੁਪਏ 'ਚ। ਅਤੇ ਜਦੋਂ ਮੈਂ ਪਹਿਲੀ ਵਾਰੀ ਕੈਨੇਡਾ ਗਿਆ, 2.5 ਮਹੀਨੇ ਉੱਥੋਂ ਮੈਂ ਘੁੰਮ ਕੇ ਵਾਪਸ ਆਇਆ ਅਤੇ ਨੈਕਸਟ ਟਾਈਮ ਜਦੋਂ ਮੈਂ ਜਾ ਰਿਹਾ ਸੀ ਦੂਸਰੀ ਵਾਰੀ, ਅਤੇ ਜਦੋਂ ਮੇਰੀ ਪ੍ਰੋਫਾਈਲ ਚੈੱਕ ਕੀਤੀ ਤਾਂ ਉਹਨਾਂ ਨੇ ਮੈਨੂੰ IRCC ਵਾਲਿਆਂ ਨਾਲ ਕੰਟੈਕਟ ਕਰਨ ਲਈ ਕਿਹਾ। ਈਮੇਲ ਜਦੋਂ ਮੈਨੂੰ ਈਮੇਲ ਆਈ ਅਮਨ ਕੁਮਾਰ ਏਜੰਟ ਨੂੰ, ਇਹਨੇ ਮੈਨੂੰ ਈਮੇਲ ਦਿੱਤੀ ਇਹ 12 ਦਸੰਬਰ ਨੂੰ, 12 ਦਸੰਬਰ ਨੂੰ ਈਮੇਲ ਦਿੱਤੀ ਅਤੇ ਮੈਂ ਜਦੋਂ ਆਪਣੀ ਇੰਟਰਵਿਊ 24 ਦਸੰਬਰ ਨੂੰ, 24 ਜਨਵਰੀ ਨੂੰ ਉੱਥੇ ਦੇਣ ਗਿਆ ਅਤੇ ਇਹ ਮੈਨੂੰ ਰੋਕਦਾ ਸੀ, ਇੰਟਰਵਿਊ 'ਤੇ ਨਾ ਜਾਓ, ਤੁਹਾਡਾ ਵੀਜ਼ਾ ਕੈਂਸਲ ਹੋ ਜਾਣਾ। ਇਹਨੂੰ ਡਾਊਟ ਸੀ, ਇਹਨੇ ਮੇਰੀ ਜਾਅਲੀ ਸਟੇਟਮੈਂਟ ਲਾਈ ਸੀ ਉਸ ਵਿੱਚ। ਮੈਂ ਜਦੋਂ ਉੱਥੇ ਇੰਟਰਵਿਊ ਦੇਣ ਗਿਆ ਅਤੇ ਉਹਨਾਂ ਨੇ ਮੈਨੂੰ ਮੇਰੀ ਪ੍ਰੋਫਾਈਲ ਚੈੱਕ ਕੀਤੀ ਅਤੇ ਜਦੋਂ ਮੈਨੂੰ ਕੋਈ ਸਟੇਟਮੈਂਟ ਮੰਗੀ, ਮੇਰਾ ਅਕਾਊਂਟ HDFC ਦਾ ਸੀ ਅਤੇ ਇਸ ਨੇ ਐਕਸਿਸ ਦਾ ਜਾਅਲੀ ਅਕਾਊਂਟ ਲਾਇਆ ਸੀ। ਮੈਡਮ ਨੇ ਜਦੋਂ ਮੇਰੇ ਕੋਲ ਸਟੇਟਮੈਂਟ ਮੰਗੀ, ਮੈਂ HDFC ਦੀ ਦਿੱਤੀ। ਉਹਨਾਂ ਨੇ ਅੱਗੋਂ ਮੇਰੇ ਅਗਾੜੀ ਐਕਸਿਸ ਬੈਂਕ ਦੀ ਰੱਖਤੀ, ਜਿਨ੍ਹਾਂ ਨੇ ਮੇਰਾ ਵੀਜ਼ਾ ਮਲਟੀਪਲ ਕੈਂਸਲ ਕਰਤਾ, ਪਾਸਪੋਰਟ 'ਤੇ ਸਟੈਂਪ ਲਾ ਦਿੱਤੀ ਆ ਅਤੇ ਮੈਨੂੰ ਬੈਨ ਕਰ ਦਿੱਤਾ ਹੈ। ਅਤੇ ਹੁਣ ਅਮਨ ਕੁਮਾਰ ਏਜੰਟ ਨੇ ਮੇਰੇ ਨਾਲ ਧੋਖਾਧੜੀ ਕੀਤੀ ਆ ਅਤੇ ਮੈਨੂੰ ਇਨਸਾਫ ਦਿਵਾਇਆ ਜਾਵੇ।
ਕੀ ਮੰਗ ਕਰਦੇ ਹੋ? ਕਿਸ ਤਰ੍ਹਾਂ, ਕਿੰਨਾ ਕੁ ਧੱਕਾ ਹੋ ਗਿਆ ਵਾ?
ਹਾਂਜੀ, ਮੇਰੇ ਨਾਲ ਬਹੁਤ ਧੱਕਾ ਹੋਇਆ। ਮੈਂ ਆਪਣਾ ਸਾਰਾ ਕੁਝ ਵੇਚ ਵੱਟ ਕੇ ਆਪਣਾ ਇੱਕ ਵੀਜ਼ਾ ਲਵਾਇਆ ਸੀ। ਹੁਣ ਮੈਨੂੰ ਇਨਸਾਫ ਚਾਹੀਦਾ।
ਕੀ ਕੀ ਸੁਪਨੇ ਦੇਖੇ ਸੀ ਕੈਨੇਡਾ ਦੇ?
ਸਰ, ਮੈਂ ਬਹੁਤ ਸੁਪਨੇ ਵੇਖੇ, ਪਰ ਮੇਰੇ ਸਾਰੇ ਸੁਪਨੇ ਚਕਨਾਚੂਰ ਹੋ ਚੁੱਕੇ ਆ। ਮੈਂ ਹੁਣ ਦਰ ਦਰ ਦੀਆਂ ਠੋਕਰਾਂ ਖਾ ਰਿਹਾ ਹਾਂ।
ਸਿਮਰਨਜੀਤ ਸਿੰਘ ਵੱਲੋਂ ਇੱਕ ਦਰਖਾਸਤ ਆਈ ਅਮਨ ਏਜੰਟ ਦੇ ਖਿਲਾਫ ਵੀ ਇਹਨੇ ਇਹਨੂੰ ਬਾਹਰ ਭੇਜਿਆ ਸੀਗਾ ਤੇ 14 ਲੱਖ ਰੁਪਏ ਦੀ ਠੱਗੀ ਮਾਰੀ ਹੈ। 14 ਲੱਖ ਦੀ ਠੱਗੀ ਮਾਰੀ ਹੈ। ਉਸ ਸੰਬੰਧੀ ਪੜਤਾਲ ਕੀਤੀ, ਦੋਵਾਂ ਧਿਰਾਂ ਨੂੰ ਸ਼ਾਮਲ ਕੀਤਾ ਗਿਆ। ਇਹ ਜਿਹੜਾ ਸਿਮਰਨਜੀਤ, ਇਹ ਪਹਿਲਾਂ ਗਿਆ ਸੀ, ਇਹਦਾ ਮਲਟੀਪਰਪਜ਼ ਵੀਜ਼ਾ ਸੀ ਤੇ 2.5-3 ਮਹੀਨੇ ਲਾ ਕੇ ਉੱਥੋਂ ਆਪਣੀ ਮਰਜ਼ੀ ਨਾਲ ਵਾਪਸ ਆ ਗਿਆ ਸੀਗਾ। ਉਸ ਤੋਂ ਬਾਅਦ ਫਿਰ 2-2.5 ਮਹੀਨੇ ਪਿੱਛੋਂ ਇਹ ਫਿਰ ਚੱਲਿਆ ਸੀਗਾ। ਇਹਨੂੰ ਇਮੀਗ੍ਰੇਸ਼ਨ ਤੇ ਚੈਕਿੰਗ ਦੌਰਾਨ ਉੱਥੇ ਇਹਨੂੰ ਕੋਈ ਡਾਊਟ ਹੋਣ ਕਰਕੇ ਇਹਨੂੰ ਉਹਨਾਂ ਘੇਰ ਲਿਆ, ਉਹਨਾਂ ਅੱਗੇ ਨਹੀਂ ਜਾਣ ਦਿੱਤਾ, ਇਹਦਾ ਵੀਜ਼ਾ ਕੈਂਸਲ ਕਰ ਦਿੱਤਾ। ਹੁਣ ਇਹ ਕਾਰਨ ਨਹੀਂ ਪਤਾ ਲੱਗ ਸਕਦਾ ਕਿ ਇਸ ਕਾਰਨ ਨਹੀਂ ਜੇ ਪਤਾ ਲੱਗ ਸਕਦਾ ਵੀ ਇਹਨੂੰ ਕਿਸ ਕਾਰਨ ਉਹਦਾ ਵੀਜ਼ਾ ਕੈਂਸਲ ਕੀਤਾ ਗਿਆ ਵਾ। ਇਹਨੂੰ ਹਦਾਇਤ ਕੀਤੀ ਗਈ ਕਿ ਆਪਣਾ ਵੀਜ਼ਾ ਕੈਂਸਲ ਹੋਣ ਦੇ ਕਾਰਨ ਐਮਬੈਸੀ ਨਾਲ ਰਾਬਤਾ ਕਰਕੇ ਤੇ ਡਾਕੂਮੈਂਟਰੀ ਐਵੀਡੈਂਸ ਲਿਆ ਕੇ ਦੇਵੇ, ਇਹਦਾ ਵੀਜ਼ਾ ਕਿੰਨਾ ਕਾਰਨਾਂ ਕਰਕੇ ਕੈਂਸਲ ਹੋਇਆ, ਇਹਦੀ ਟਰੈਵਲ ਏਜੰਟ ਦੀ ਨਲਾਇਕੀ ਨਾਲ ਹੋਇਆ ਜਾਂ ਇਹਦੀ ਕਿਸੇ ਨਲਾਇਕੀ ਨਾਲ ਵੀਜ਼ਾ ਕੈਂਸਲ ਹੋਣ ਦਾ ਕੀ ਕਾਰਨ ਹੈ, ਤੇ ਇਹਦੇ ਕਾਰਨ ਵੀਜ਼ਾ ਕੈਂਸਲ ਹੋਣ ਦੇ ਕਾਰਨ ਮਸੂਲ ਹੋਣ ਤੇ ਫਿਰ ਬਣਦੀ ਕਾਰਵਾਈ ਕੀਤੀ ਜਾਏਗੀ।